ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾ ਨਿਊਜ਼ ਟੀਵੀ ਚੈਨਲ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਹਾਜ਼ਰ ਹਾਂ ਮੈਂ ਤੁਹਾਡਾ ਕੁਲਦੀਪ ਸਿੰਘ ਅੱਜ ਦੀਆਂ ਪੰਜਾਬ ਦੀਆਂ ਮੁੱਖ ਖਬਰਾਂ ਨੂੰ ਲੈ ਕੇ ਜੋ ਹਾਲ ਹੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਇੱਕ ਬਵਾਦ ਮੁੱਦਾ ਛੜਿਆ ਹੋਇਆ ਹੈ ਕੇਂਦਰ ਸਰਕਾਰ ਨੇ ਚੱਲ ਰਹੇ 59 ਸਾਲ ਪੁਰਾਣੇ ਸਿਸਟਮ ਨੂੰ ਬਦਲਣ ਲਈ ਜੋ ਕਿ ਆਪਣਾ ਇੱਕ ਨੋਟਿਸ ਜਾਰੀ ਕੀਤਾ ਉਹ ਸਟੂਡੈਂਟਸ ਨੂੰ ਮਨਜ਼ੂਰ ਨਹੀਂ ਸੀ ਜਿਹੜਾ ਰੱਜ ਕੇ ਰੌਲਾ ਪਿਆ ਤੇ ਰੋਸ ਮਾਰਚ ਵੱਲੋਂ ਉਹਨਾਂ ਨੇ ਇੱਕ ਧਰਨਾ ਲਗਾਇਆ ਜਿਸ ਦੇ ਵਿੱਚ ਪੰਜਾਬ ਦੀਆਂ ਵੱਖ-ਵੱਖ ਪਾਰਟੀਆਂ ਨੇ ਆਪਣੀ ਸ਼ਮੂਲੀਅਤ ਭਰ ਕੇ ਹਾਜ਼ਰ ਹੋਈਆਂ ਤੇ ਕੇਂਦਰ ਸਰਕਾਰ ਨੂੰ ਟੁੱਟ ਕੇ ਪੈ ਗਈ ਜਿਸ ਦੇ ਵਜੋਂ ਭਾਰਤੀ ਜਨਤਾ ਪਾਰਟੀ ਦੇ ਰਵਨੀਤ ਬਿੱਟੂ ਜੀ ਨੇ ਆਪਣਾ ਇੱਕ ਵੀਡੀਓ ਜਨਤਕ ਕੀਤਾ ਜਿਸ ਵਿੱਚ ਉਹਨਾਂ ਨੇ ਕਿਹਾ ਕੀ ਪੰਜਾਬ ਯੂਨੀਵਰਸਿਟੀ ਬਿਲਕੁਲ ਉਸੇ ਤਰੀਕੇ ਨਾਲ ਚੱਲੇਗੀ ਜਿਸ ਤਰ੍ਹਾਂ ਪੁਰਾਣਾ ਸਿਸਟਮ ਚੱਲਦਾ ਰਿਹਾ ਹੈ ਉਹ ਵੀਡੀਓ ਵਿੱਚ ਕੀ ਉਹਨਾਂ ਨੇ ਬਿਆਨ ਦਿੱਤਾ ਉਹ ਵੀਡੀਓ ਤੁਹਾਡਾ ਨਾਲ ਸਾਂਝੀ ਕਰਦੇ ਆ ਸਾਰੀ ਵੀਡੀਓ ਸੁਣੋ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜਿਵੇਂ ਕਿ ਮੈਂ ਪੰਜਾਬ ਯੂਨੀਵਰਸਿਟੀ ਤੇ ਮੈਂ ਗੱਲ ਕਰਨ ਜਾ ਰਿਹਾ ਜਦੋਂ ਦੇ ਸਾਡੇ ਲੀਡਰ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਤੇ ਮੇਰੇ ਲੀਡਰ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਇਸੇ ਕਰਕੇ ਤਾਂ ਮੈਨੂੰ ਉਹਨਾਂ ਨੇ ਆਪਣੇ ਕੈਬਨਿਟ ਚ ਲਿਆ ਹੋਇਆ ਮਿਨਿਸਟਰੀ ਚ ਲਿਆ ਹੋਇਆ ਵੀ ਕੋਈ ਵੀ ਪੰਜਾਬ ਦੀ ਗੱਲ ਹੋਵੇ ਉਹਦੇ ਵਿੱਚ ਕੋਈ ਐਸੀ ਗੱਲ ਕਿੰਤੂ ਪ੍ਰੰਤੂ ਨਾ ਹੋਵੇ ਮੈਂ ਇਹ ਕਲੀਅਰ ਕਰ ਪਹਿਲਾਂ ਸਭ ਤੋਂ ਕਰ ਦਵਾਂ ਵੀ ਬਿਲਕੁਲ ਜੋ ਪੰਜਾਬ ਯੂਨੀਵਰਸਿਟੀ ਦੇ ਜਿਵੇਂ ਪਹਿਲਾਂ ਸੀ ਉਸੇ ਤਰੀਕੇ ਨਾਲ ਅੱਜ ਸ਼ਾਮ ਨੂੰ ਅੱਜ ਕੁਸ਼ ਸ਼ਿਰਬਾਦ ਜਾਂ ਸਵੇਰ ਤੱਕ ਬਿਲਕੁਲ ਕਲੀਅਰ ਆਰਡਰ ਦੁਬਾਰਾ ਜਾਰੀ ਹੋ ਜਾਣਗੇ ਪਹਿਲਾਂ ਵੀ ਹੋ ਗਈ ਸੀ ਨੋਟੀਫਿਕੇਸ਼ਨ ਪਰ ਇੱਕ ਪਤੂਵਾਦ ਲੈਟਰ ਆਈ ਜਿੰਨਾ ਕਨਫਿਊਜ਼ਨ ਹੋ ਗਈ ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸਾਰੀ ਸਾਡੀ ਭਾਜਪਾ ਲੀਡਰਸ਼ਿਪ ਨੇ ਇਕੱਲੇ ਇਕੱਲਿਆਂ ਨੇ ਲੀਡਰਸ਼ਿਪ ਨਾਲ ਗੱਲ ਕੀਤੀ ਤੇ ਮੈਂ ਕਿਉਂਕਿ ਬਹੁਤ ਦਿਨ ਸਿਰਫ ਇਲੈਕਸ਼ਨਾਂ 'ਚ ਸੀਗੇ ਤੁਹਾਨੂੰ ਤਰਨ ਦੀਆਂ 'ਚ ਜਿਹਦੇ ਕਰਕੇ ਇੱਕ ਦੋ ਦਿਨ ਲੱਗੇ ਨਹੀਂ ਬਿਲਕੁਲ ਵੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿਸੇ ਨੂੰ ਵੀ ਕੋਦੋਂ ਵੀ ਬੀਜੇਪੀ ਨਰਿੰਦਰ ਮੋਦੀ ਜੀ ਹਮੇਸ਼ਾ ਜੀ ਕਦੇ ਕੋਈ ਐਸਾ ਨਹੀਂ ਚਾਹੁੰਦੇ ਸੀ ਕਿਸਾਨ ਐਡੀਟਿਸ਼ਨ ਵੇਲੇ ਵੀ ਉਹ ਵੀ ਬਿੱਲ ਬਣਿਆ ਉਸ ਵੇਲੇ ਕਾਲੀ ਦਲ ਜਿਵੇਂ ਮੈਂ ਮਨਿਸਟਰ ਹਾਂ ਉਸ ਵੇਲੇ ਕਾਲੀ ਦਲ ਵੀ ਵੀਪੀ ਜੀ ਮਨਿਸਟਰਸ ਉਹ ਬਿੱਲ ਬਣਵਾ ਕੇ ਜਦੋਂ ਪਿੱਛੋਂ ਵਿਰੋਧ ਹੋਇਆ ਛੱਡ ਕੇ ਭੱਜ ਗਏ ਕਾਲੀ ਇਹ ਆ ਵੀ ਜਦੋਂ ਪੰਜਾਬ ਦਾ ਨਮਾਇੰਦਾ ਵਿੱਚ ਬਿਠਾਇਆ ਹੋਵੇ ਉਹਨਾਂ ਨੇ ਸਾਡੀ ਡਿਊਟੀ ਵਾਦੀਆ ਫਰਜ਼ ਬਣਦਾ ਹੈ ਉਹਨਾਂ ਨਾਲ ਕੱਲ ਦੱਸਣ ਦਾ ਉਹ ਤਾਂ ਸੁਧਾਰ ਕਰਨਾ ਚਾਹੁੰਦੇ ਸੀ ਪਰ ਇਹ ਸੁਧਾਰ ਬੱਕਰੀ ਗੱਲ ਆ ਪੁਰੇ ਸਾਡੇ ਪੀੜੀਆਂ ਤਿੰਨ ਤਿੰਨ ਚਾਰ ਚਾਰ ਪੀੜੀਆਂ ਜਿਹੜੀਆਂ ਉਹ ਮੋਸ਼ਨਸ ਨਾਲ ਜੁੜੀਆਂ ਹੋਈਆਂ ਪੰਜਾਬ ਇਹ ਕੱਲ ਜਦੋਂ ਉਹਨਾਂ ਨੂੰ ਦੱਸੀ ਉਹ ਕਹਿੰਦੇ ਜੀ ਬਿਲਕੁਲ ਅਸੀਂ ਤਾਂ ਇਹ ਗੱਲ ਬਿਲਕੁਲ ਜੋ ਤੁਸੀਂ ਕਹਿੰਦੇ ਹੋ ਖਿੰਨ ਬਿੰਨ ਇਹ ਮੰਨੀ ਗਈ ਲਾਗੂ ਹੋਊਗੀ ਅਸੀਂ ਵਿਰੋਧ ਥੋੜੀ ਕਰਨ ਦੀ ਕਰੀ ਅਸੀਂ ਤਾਂ ਸੁਧਾਰ ਦੀ ਗੱਲ ਜੋ ਸਾਡੇ ਕੋਲ ਆਈ ਸੀ ਦੋ ਸਾਲ ਕਮੇਟੀ ਚ ਨਾ ਉੱਥੇ ਮੁੱਖ ਮੰਤਰੀ ਸਾਹਿਬ ਗਏ ਕਦੇ ਗੱਲ ਕਰਨ ਪਿਛਕੀਆਂ ਸਾਲਾਂ ਚ ਜਿੱਦੜਦੇ ਬਣੇ ਆ ਇੱਕ ਮੀਟਿੰਗ ਅਟੈਂਡ ਮੁੱਖ ਮੰਤਰੀ ਨੇ ਨਹੀਂ ਕੀਤੀ ਇੱਕ ਮੀਟਿੰਗ ਐਜੂਕੇਸ਼ਨ ਮਿਨਿਸਟਰ ਨੇ ਨਹੀਂ ਕੀਤੀ ਇੱਕ ਮੀਟਿੰਗ ਇਹਨਾਂ ਦੇ ਕਿਸੇ ਸਪੀਕਰ ਨੇ ਨਹੀਂ ਕੀਤੀ ਕਿਸੇ ਐਮਐਲ ਨਹੀਂ ਕੀਤੀ ਤੇ ਇਸ ਕਰਕੇ ਇਹ ਇਹ ਗੱਲ ਵੀ ਤਦ ਹੋਈ ਆ ਪਰ ਬਿਲਕੁਲ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅਸੀਂ ਕਿਸੇ ਨੌਜਵਾਨ ਬੱਚਿਆਂ ਨੂੰ ਆਪਣੇ ਇਹ ਡਿਟੇਸ਼ਨ ਦੇ ਰਾਹ ਤੇ ਪਾਉਣਾ ਮੈਂ ਉੱਥੇ ਭਾਸ਼ਣ ਸੁਣ ਰਿਹਾ ਕੋਈ ਕਹਿੰਦਾ ਡੰਡਾ ਚੱਕ ਲੋ ਜੀ ਕੋ ਪੜ੍ਹੇ ਲਿਖੇ ਐਜੂਕੇਟਿਡ ਬੱਚੇ ਆ ਸਾਡੇ ਉਹਨਾਂ ਨੂੰ ਅਸੀਂ ਹਥਿਆਰ ਉਹਨਾਂ ਨੂੰ ਧਰਨੇ ਉਹਨਾਂ ਨੂੰ ਭੁੱਖੜ ਤਾਂ ਨਾ ਦੇ ਪਿਖਾਉਣਾ ਸਾਡੇ ਮਸੂਮ ਪਸਾਨੀਆਂ ਭੈਣਾ ਬੱਚੇ ਸਾਡੇ ਅਸੀਂ ਕਾਹਦੇ ਲਈ ਬੈਠੇ ਆ ਤੁਹਾਡੇ ਲਈ ਇਸ ਕਰਕੇ ਬਿਲਕੁਲ ਇਹ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਦੋ ਤਿੰਨ ਦਿਨ ਤੁਹਾਨੂੰ ਤਕਲੀਫ ਹੋਈ ਹੈ ਉਹਦੇ ਲਈ ਵੀ ਪਰ ਬਿਲਕੁਲ ਸਾਫ਼ ਤੌਰ ਤੇ ਇੱਕ ਕਲੀਅਰ ਕਟ ਜਿਹੜਾ ਇਹ ਆਰਡਰ ਆ ਜਾਏਗਾ ਬਿਲਕੁਲ ਵੀ ਕਿੰਤੂਪ੍ਰੰਧ ਨੂੰ ਜਿਵੇਂ ਪਹਿਲਾਂ ਪੰਜਾਬ ਯੂਨੀਵਰਸਿਟੀ ਚਲਦੀ ਸੀ ਪੰਜਾਬ ਵਾਲੇ ਪੰਜਾਬੀ ਹੀ ਉਹਨੂੰ ਚਲਾਉਣਗੇ ਉਹਦੇ ਵਿੱਚ ਕੋਈ ਕਿੰਤੂਪ੍ਰੰਧੀ ਨਹੀਂ ਧੰਨਵਾਦ ਸੋ ਨਾਲ ਹੀ ਉਹਨਾਂ ਨੇ ਕਿਹਾ ਜੋ ਕਿਸਾਨੀ ਅੰਦੋਲਨ ਵੇਲੇ ਧਰਨਾ ਲੱਗਿਆ ਉਹ ਲਾਉਣ ਦੀ ਜ਼ਰੂਰਤ ਨਾ ਪੈਂਦੀ ਜੇਕਰ ਅਕਾਲੀ ਦਲ ਉਹਨਾਂ ਨੂੰ ਸਹੀ ਫੀਡਬੈਕ ਦੇ ਦਿੰਦਾ ਕਿ ਕਿਸਾਨ ਤੁਹਾਡੇ ਇਸ ਫੈਸਲੇ ਤੋਂ ਨਾ ਖੁਸ਼ ਨੇ ਤਾਂ ਉਹਨਾਂ ਨੂੰ ਕਿਸਾਨੀ ਅੰਦੋਲਨ ਦਾ ਧਰਨਾ ਲਗਾਉਣਾ ਦੀ ਲੋੜ ਨਹੀਂ ਪੈਂਦੀ ਸੀ ਸੋ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਵੀ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ ਕੱਲ ਤੱਕ ਠੰਡਾ ਹੋ ਜਾਵੇਗਾ ਕੇਂਦਰ ਸਰਕਾਰ ਉਹ ਨੋਟਿਸ ਨੂੰ ਵਾਪਸ ਕਰ ਲਵੇਗੀ ਸੋ ਦੇਖਦੇ ਆ ਅੱਗੇ ਕੀ ਹੁੰਦਾ ਹੈ ਤਦ ਤੱਕ ਬਣੇ ਰਹੋ ਸਾਡੇ ਚੈਨਲ ਦੇ ਉੱਪਰ ਤੇ ਡੇਲੀ ਅਪਡੇਟਸ ਲਈ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਧੰਨਵਾਦ